ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਹੋਜਲਾ, ਤੁਸੀਂ ਦੇਖ ਰਹੇ ਹੋ Punjab News Today. ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਵਿੱਚ ਜਿੱਥੇ ਹੜ੍ਹਾਂ ਨੇ ਮਾਰ ਕੀਤੀ ਗਈ ਹੈ ਔਰ ਕਾਫੀ ਜਿਹੜਾ ਪੰਜਾਬ ਹੈ ਹੜ੍ਹਾਂ ਦੀ ਤਰਾਸਦੀ ਦੇ ਨਾਲ ਜੂਝ ਰਿਹਾ। ਔਰ ਗੱਲ ਕੀਤੀ ਜਾਵੇ ਮਾਝਾ, ਦੁਆਬਾ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਨੇ। ਔਰ ਪਟਿਆਲਾ ਜ਼ਿਲ੍ਹਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਜ਼ਿਲ੍ਹਾ ਦਾ ਘੱਗਰ ਤੇ ਟਾਂਗਰੀ ਜਿਹੜੇ ਬੀਤੇ ਦਿਨਾਂ ਤੋਂ ਉਫਾਨ 'ਚ ਚੱਲ ਰਹੇ ਸਨ, ਅੱਜ ਉਹਨਾਂ ਦੇ ਪਾਣੀ ਜਿਹੜੇ ਨੇ ਪਿੰਡਾਂ ਵਿੱਚ ਦਾਖਲ ਹੋ ਗਿਆ। ਔਰ ਗੱਲ ਕੀਤੀ ਜਾ ਰਹੀ ਹੈ ਕਈ ਪਿੰਡਾਂ ਦਾ ਜਿਹੜੇ ਲਿਸਟ ਹੈਗੀ ਆ ਸਰਕਾਰ ਵੱਲੋਂ ਜਾਰੀ ਕੀਤੀ ਗਈ ਆ, ਉਹਨਾਂ ਨੂੰ ਕਿਹਾ ਗਿਆ ਕਿ ਉਹ ਸੁਰੱਖਿਅਤ ਸਥਾਨਾਂ ਤੇ ਚਲੇ ਜਾਣ। ਘੱਗਰ ਦੀ ਕਾਫੀ ਮਾਰ ਕਰ ਰਿਹਾ ਹੈ, ਖਾਸ ਕਰਕੇ ਘਨੌਰ ਹਲਕੇ ਵਿੱਚ। ਔਰ ਜੇ ਗੱਲ ਕੀਤੀ ਜਾਵੇ ਤਾਂ ਟਾਂਗਰੀ ਦਰਿਆ ਜਿਹੜਾ ਹੈ ਉਹ ਸਨੌਰ ਹਲਕੇ ਵਿੱਚ ਮਾਰ ਕਰ ਰਿਹਾ, ਉੱਥੋਂ ਦੇ ਕਾਫੀ ਪਿੰਡਾਂ ਦਾ ਨੁਕਸਾਨ ਹੋਣ ਦੀਆਂ ਵੀ ਖਬਰਾਂ ਸਾਹਮਣੇ ਆ ਰਹੀਆਂ ਹਨ।
ਸਮਸਪੁਰ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਜੀਤ ਸਿੰਘ, ਸਾਬਕਾ ਸਰਪੰਚ ਸਮਸਪੁਰ।
ਸੋ ਲਗਾਤਾਰ ਜਿਸ ਤਰ੍ਹਾਂ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਜੀ, ਤੇ ਕਿੰਨਾ ਕੁ ਖਤਰਾ ਜਿਹੜਾ ਪਿੰਡ ਦੇ ਉੱਪਰ ਇਸ ਸਮੇਂ ਹੈਗਾ?
ਪਿੰਡ ਨੂੰ ਤਾਂ ਖਤਰਾ ਦਿਖ ਹੀ ਰਿਹਾ ਜੀ ਹਮ ਸਭ ਨੂੰ, ਪਾਣੀ ਬਹੁਤ ਜ਼ਿਆਦਾ ਆਇਆ ਵਾ। ਫਸਲ ਤਾਂ ਲਗਭਗ 70% ਊਂਟਸਰ ਤੇ ਸਮਸਪੁਰ ਪਿੰਡ ਦੀ ਜੀਰੀ ਤਾਂ ਤਬਾਹ ਹੋ ਗਈ।
ਕਿੰਨਾ ਕੁ ਜਿਹੜਾ ਰਕਬਾ ਹੈ ਇਸ ਏਰੀਆ ਦਾ ਜਿਹੜਾ?
70% ਊਂਟਸਰ ਤੇ ਸਮਸਪੁਰ ਦਾ 70% ਏਰੀਆ ਜੋ ਘੱਗਰ ਕੀ ਮਾਰ ਹੇਠ ਹੈ ਜੀ।
ਜੀ, ਤੇ ਜਿਸ ਤਰ੍ਹਾਂ ਜਿਹੜਾ ਇਹ ਪਾਣੀ ਹੁਣ ਸੜਕਾਂ ਦੇ ਉੱਪਰ ਆ ਗਿਆ ਜੀ, ਇਹਦਾ ਕਾਰਨ ਕੀ ਮੰਨਦੇ ਹੋ? ਸਫਾਈ ਨਹੀਂ ਹੋਈ ਹੈ ਕੁਛ?
ਘੱਗਰ ਕੀ ਸਫਾਈ ਨਹੀਂ, ਘੱਗਰ ਕੀ ਸਫਾਈ ਨਹੀਂ ਜੀ।
ਨਾਕਾ ਟੁੱਟਿਆ ਕਿਤੇ?
ਘੱਗਰ ਕੇ ਵਿੱਚ ਅੰਦਰ ਕੀ ਤਾਂ ਸਫਾਈ ਕੋਈ ਹੋਣ ਨਹੀਂ ਦਿੰਦਾ ਬਿਲਕੁਲ ਵੀ। ਜਦ ਕਿ ਘੱਗਰ ਕੇ ਅੰਦਰ ਕੀ ਸਫਾਈ ਹੋਏਗੀ ਤਾਂ ਹੀ ਘੱਗਰ ਪਾਣੀ ਵਿੱਚ ਨੂੰ ਚਲੇਗਾ ਜੀ। ਘੱਗਰ ਅੰਦਰ ਤੇ ਤਾਂ ਬੰਦ ਹੋਇਆ ਪਿਆ, ਇੱਕ ਆਪਣੇ ਖੇਤ ਚੋਂ ਵੀ ਇੱਕ ਮੁੱਠੀ ਮਿੱਟੀ ਨਹੀਂ ਚੁੱਕਣ ਦਿੰਦੇ ਜੀ। ਠੀਕ ਹੈ, ਪੈਸੇ ਦੇ ਕੇ ਜੋ ਮਰਜ਼ੀ ਕਰਾਈ ਜਾਓ। ਅੱਛਾ, ਸੜਕਾਂ ਦਾ ਕੋਈ ਧਿਆਨ ਨਹੀਂ ਕਰਦਾ। 4 ਸਾਲ ਤੇ ਦੇਖ ਰਹੇ ਜੀ ਸੜਕਾਂ ਟੁੱਟੀ। 2023 ਚ ਫਲੱਡ ਆਇਆ ਤਾਂ ਬਿਲਕੁਲ ਜਿਉਂ ਕਿ ਤਿਉਂ ਪਈ ਹੈ, ਕਿਸੇ ਨੇ ਆ ਕੇ ਸੜਕ ਨਹੀਂ ਖੈਰ ਨਹੀਂ ਲਈ ਜੀ। ਪਹਿਲਾਂ ਅਜੇ 5 ਸਾਲ ਪਹਿਲਾਂ ਮਦਨ ਲਾਲ ਐਮਐਲਏ ਤਾਂ ਜੀ, ਉਹ ਫਿਰ ਵੀ ਚੱਕਰ ਚੁੱਕਰ ਲਾ ਦੇ ਤਾਂ ਕੋਈ ਰਸਤਾ ਮਾੜਾ ਮੋਟਾ ਠੀਕ ਹੋ ਜਾਂਦਾ ਤਾਂ ਜੀ। ਹੁਣ ਤਾਂ 3.5 4 ਸਾਲ ਬਿਲਕੁਲ ਵੀ ਕੋਈ ਕਿਸੇ ਨੇ ਕੁਛ ਨਹੀਂ ਕਰਿਆ ਜੀ।
ਬਾਈ ਜੀ, ਜਿਵੇਂ ਆਹ ਫਲੱਡ ਆ ਰਿਹਾ ਹੈ ਸਾਰੇ ਉਹਦੇ ਵਿੱਚ, ਤੇ ਇੱਧਰ ਵੀ ਘੱਗਰ ਦੇ ਪਾਣੀ ਨੇ ਕਾਫੀ ਮਾਰ ਕੀਤੀ ਹੈ, ਤੇ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਤੁਹਾਡੇ ਪਿੰਡ 'ਚ?
ਹਾਂਜੀ, ਫਸਲ ਦਾ ਤਾਂ 70 80% ਨੁਕਸਾਨ ਹੈ ਜੀ।
ਫਸਲਾਂ ਡੁੱਬੀ ਪਈਆਂ ਪਾਣੀ 'ਚ?
ਡੁੱਬ ਗਈ ਜੀ ਫਸਲ ਨਾ, ਜਿਹੜੀ ਨਿਸਰੀ ਵੀ ਫਸਲ ਹੈ ਉਹ ਵੀ ਤਬਾਹ ਹੋ ਗਈ ਬਿਲਕੁਲ, ਉਸ ਨੂੰ ਕੁਛ ਨਹੀਂ ਉਹ ਹੁੰਦਾ ਜੀ।
ਅੱਛਾ,
ਹਾਂਜੀ ਹਾਂਜੀ।
ਸੋ ਕੀ ਮੰਗ ਕਰਦੇ ਹੋ ਤੁਸੀਂ ਇਲਾਕਾ ਨਿਵਾਸੀ?
ਮੰਗ ਤਾਂ ਇਹੀ ਕਰਦੇ ਸਾਨੂੰ ਤਾਂ ਵੀ ਸੜਕਾਂ ਸਿਫਰ ਜੇ ਜੀ। ਹੋਰ ਇਲਾਕੇ ਦੀ ਕਿਆ ਇਹੀ ਮੰਗ ਹੁੰਦੀ ਹੈ ਜੀ ਵੀ ਜੋ ਫਸਲ ਮਰੀ ਹੈ ਇਹਦਾ ਮੁਆਵਜ਼ਾ ਮਿਲ ਜਾਏ ਕਿਸਾਨਾਂ ਨੂੰ। ਕਿਸਾਨ ਤਾਂ ਹੁਣ ਵਿਚਾਰਾ ਫਸਲ ਦੇ ਸਿਰ ਤੇ ਹੀ ਹੈ ਜੀ।
ਤੁਸੀਂ ਕੀ ਚਾਹੁੰਦੇ ਹੋ, ਸਪੈਸ਼ਲ ਗਿਰਦਾਵਰੀ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਸਪੈਸ਼ਲ ਗਰਦਾਰੀ ਹੋ ਕੇ ਆਪਣਾ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਤੇ ਜਿਸ ਤਰ੍ਹਾਂ ਇਹ ਪਾਣੀ ਜਿਹੜਾ ਹੁਣ ਖੇਤਾਂ ਦੇ ਵਿੱਚ ਆ ਰਿਹਾ, ਕੋਈ ਰਿਹਾਇਸ਼ੀ ਇਲਾਕੇ ਵੱਲ ਵੀ ਵਧਿਆ ਪਾਣੀ?
ਰਿਹਾਇਸ਼ੀ ਇਲਾਕੇ ਵੱਲ ਤਾਂ ਖੈਰ ਨਹੀਂ ਵਧਿਆ ਜੀ, ਪਿੰਡ 'ਚ ਰਿਹਾਇਸ਼ੀ ਤਾਂ ਤਕਰੀਬਨ ਲਗਭਗ ਠੀਕ ਹੈ, ਪਰ ਜੋ ਇਹ ਵਿਚਾਰੇ ਗਰੀਬ ਮਾਜਰੀ ਵਾਲੇ ਬੈਠੇ ਆ, ਇਹਨਾਂ ਨੇ ਬੰਦੇ ਬੂੰਦੇ ਲਾ ਕੇ ਹੀ ਪਾਣੀ ਰੋਕਿਆ ਵਾ, ਨਹੀਂ ਤਾਂ ਵੜ ਜਾਂਦਾ ਜੀ। ਹਾਂ ਜੀ,
ਇਹ ਜਿਵੇਂ ਬਾਈ ਜੀ ਦੇਖੋ ਬਾਹਰ ਜਾ ਰਹੇ ਆ, ਆਪਾਂ ਸਕੂਟਰ ਵਾਲੇ ਦੇਖ ਰਹੇ ਆ ਹਨਾ, ਹੋਰ ਚੀਜ਼ਾਂ ਜਾ ਰਹੀਆਂ, ਇਹ ਵਿੱਚੇ ਫਸ ਟੋਏ, ਇਹ ਟੋਏ ਪਏ ਵੇ ਸੜਕ ਦੇ ਵਿੱਚ।
ਹਾਂਜੀ। ਫਸਦੇ ਆ ਜੀ ਬਥੇਰੇ ਵਿੱਚ, ਬੰਦ ਖੜ ਵੀ ਜਾਂਦੇ ਆ ਜੀ, ਬਥੇਰੀ ਗੱਡੀਆਂ ਫਸਦੀਆਂ। ਪਰਸੋਂ ਵੀ ਇੱਕ ਟਰੱਕ ਗਿਰ ਗਿਆ ਸੀ, ਜੀਸੀਬੀ ਨਾਲ ਕੱਢਿਆ।
ਇਹ ਤਾਂ ਬਿਲਕੁਲ ਕੋਈ ਅੱਜ ਤੱਕ ਤਾਂ ਦਿੱਤਾ ਨਹੀਂ ਜੀ, 4-5 ਸਾਲ ਕੇ ਵਿੱਚ ਕੁਛ ਵੀ ਜੀ।
ਪਰ ਸਰਕਾਰ ਬੰਨ ਦਾ ਧਿਆਨ ਨਹੀਂ ਦੇ ਰਹੀ ਹੈਗੀ।
ਹਾਂ, ਪਹਿਲਾਂ ਹੀ ਸੜਕਾਂ ਜਦੋਂ ਬਣ ਲਈ ਬਣ ਲਈ। ਦੇਖੋ ਜੀ, ਸਰਕਾਰ ਤਾਂ ਬਿਲਕੁਲ ਚਾਹੇ ਮਤਲਬ ਇਹ ਗੱਲ ਕੋਈ ਇਸ ਤਰ੍ਹਾਂ ਕਹਿਣ ਵਾਲੀ ਨਹੀਂ ਹੈ ਕਿ ਕੋਈ ਬਿਲਕੁਲ ਧਿਆਨ ਨਹੀਂ ਕਰਿਆ ਜੀ ਸੜਕ, ਕੋਈ ਸੜਕ ਨਹੀਂ ਬਣਾਈ, ਕੋਈ ਕੁਛ ਨਹੀਂ ਕਰਿਆ।
ਠੀਕ ਜੀ, ਜਦੋਂ ਪੁੱਛਾਂਗਾ ਉਸ ਤੋਂ ਬਾਅਦ ਦੱਸਣਾ। ਸਰ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਗੁਰਜੰਟ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਇਹ?
ਬਲਾਕ ਘਨੌਰ ਜੀ, ਜ਼ਿਲ੍ਹਾ ਪਟਿਆਲਾ, ਪਿੰਡ ਊਂਟਸਰ ਹੈ ਜੀ।
ਤੋ ਕਿਸ ਤਰ੍ਹਾਂ ਜਿਹੜਾ ਤੁਸੀਂ ਇਹ ਬੰਦ ਲਾਇਆ ਜੀ, ਕਿ ਪਾਣੀ ਦਾ ਖਤਰਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਇਸ ਤਰ੍ਹਾਂ ਜੀ, ਫਸਲਾਂ ਦੇਖੋ ਸਾਰੀਆਂ ਡੁੱਬੀਆਂ ਪਈਆਂ ਸਰ, ਬਹੁਤ ਨੁਕਸਾਨ ਹੈ ਜੀ। ਸਾਰੀ ਜੀਰੀ ਨਸਾਰੇ ਲੱਗੀ ਹੋਈ ਸੀਗੀ, ਤਕਰੀਬਨ 80% ਜਿਹੜੀ ਹੈ ਫਸਲ ਖਤਮ ਹੋ ਚੁੱਕੀ ਹੈ ਤੇ ਪਿੰਡ ਦਾ ਵੀ ਬਹੁਤ ਬੁਰਾ ਹਾਲ ਹੈ। ਦੇਖੋ ਜੀ, ਪਿੰਡ 'ਚ ਪਾਣੀ ਵੜ ਜਾਣਾ ਸੀ, ਬੰਦ ਲਾ ਕੇ ਪਾਣੀ ਰੋਕਿਆ।
ਇਹ ਤੁਸੀਂ ਬੰਨ ਚ ਕਾਹਦੇ ਵਾਸਤੇ ਲਾਏ ਬਾਈ ਜੀ?
ਇਹ ਪਾਣੀ ਰੋਕਣ ਵਾਸਤੇ ਲਾਇਆ ਸਰ, ਪਾਣੀ ਇੱਥੇ ਤੱਕ ਆ ਗਿਆ ਸੀਗਾ ਰਾਤ ਜੀ, ਮਿੱਟੀ ਭਰ ਕੇ।
ਹੁਣ ਘਟਣਾ ਸ਼ੁਰੂ ਹੋ ਗਿਆ?
ਹਾਂ ਹਾਂ, ਹੁਣ ਪਾਣੀ ਘਟਣਾ ਸ਼ੁਰੂ ਹੋਇਆ ਜੀ ਕੁਛ।
ਬਈ ਮਤਲਬ ਇਹ ਤੁਸੀਂ ਤਾਂ ਲਾਇਆ ਵੀ ਇਹ ਘਰਾਂ 'ਚ ਨਾ ਪਾਣੀ ਵੜ ਜਵੇ।
ਹਾਂ ਜੀ, ਹਾਂ ਜੀ, ਪਹਿਲਾਂ ਪਿੰਡ ਦਾ ਨੁਕਸਾਨ ਹੋਇਆ ਜੀ ਪਿਛਲੇ 23 ਚ ਬਹੁਤ, ਹੁਣ ਤਾਂ ਕਰਕੇ ਬੰਦ ਲਾਇਆ ਤਾਂ ਕਿ ਤੱਕ ਹੁਣ ਪਿੰਡ ਦਾ ਨੁਕਸਾਨ ਨਾ ਹੋਏ ਜੀ, ਘੱਟੋ ਘੱਟੀ ਪਿੰਡ ਦਾ ਬਚੇ, ਫਸਲਾਂ ਤਾਂ ਨਹੀਂ ਬਚੀਆਂ, ਇਸ ਕਰਕੇ ਲਾਇਆ ਸੀਗਾ ਜੀ।
ਤੇ ਕਾਰਨ ਕੀ ਮੰਨਦੇ ਹੋ ਜੀ ਇਹਦਾ, ਇਸ ਇਲਾਕੇ ਨੂੰ ਇੰਨੀ ਮਾਰ ਪੈਂਦੀ ਹੈ? 23 ਚ ਵੀ ਪਈ ਹੈ, ਹੁਣ ਵੀ ਪੈ ਰਹੀ ਹੈ।
ਕਾਰਨ ਤਾਂ ਹੁਣ ਇਹ ਅਸਰ ਉੱਪਰੋਂ ਪਾਣੀ ਛੱਡ ਦਿੰਦੇ ਆ ਡੈਮਾਂ ਦਾ ਤੇ ਇੱਕਦਮ ਪਾਣੀ ਆਉਂਦਾ ਜਦੋਂ ਨੁਕਸਾਨ ਹੁੰਦਾ ਹੈ ਜੀ।
ਤੇ ਘੱਗਰ ਘੁੱਗਰ ਦੀ ਸਫਾਈ ਹੁੰਦੀ ਹੈ ਔਰ
ਘੱਗਰ ਦੀ ਕੋਈ ਸਫਾਈ ਨਹੀਂ ਹੋਈ ਜੀ,
ਜੇ ਸਫਾਈ ਹੋਵੇ, ਬੰਦ ਮਜ਼ਬੂਤ ਹੋਏ, ਕੀ ਲੱਗਦਾ ਤੁਹਾਡਾ ਪਿੰਡ ਬਚ ਸਕਦਾ ਹੈ?
ਕੋਈ ਸਰਕਾਰ ਸਫਾਈ ਨਹੀਂ ਕਰਦੀ ਸਰ। ਜਿੱਦਣ ਤੋਂ ਘੱਗਰ ਬਣਿਆ ਕੋਈ ਸਫਾਈ ਨਹੀਂ ਹੋਈ ਜੀ ਇੱਥੇ ਸਾਡੇ ਹੁੰਦੇ ਹੋਏ।
ਸਰਕਾਰਾਂ ਤਾਂ ਕਹਿੰਦੀਆਂ ਅਸੀਂ ਸਫਾਈ ਕਰਦੇ ਹਾਂ।
ਨਹੀਂ ਸਰ, ਕੋਈ ਸਫਾਈ ਨਹੀਂ ਹੋਈ, ਕੋਈ ਬੰਦ ਦੀ ਰਿਪੇਅਰ ਨਹੀਂ ਕਰਦਾ ਇੱਥੇ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ। ਤੁਸੀਂ ਆਪ ਦੇਖ ਸਕਦੇ ਹੋ ਕੈਮਰਾ ਮਾਰ ਕੇ, ਸਾਰੇ ਪਾਸੇ ਪਾਣੀ ਪਾਣੀ ਹੈ ਜੀ। ਇਹ ਸਾਰਾ ਨੁਕਸਾਨ ਹੈ, ਪੂਰੀ ਫਸਲਾਂ ਡੁੱਬੀਆਂ ਪਈਆਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਬਾਈ ਜੀ?
ਮੰਗ ਤਾਂ ਇਹੀ ਕਰਦੇ ਆ ਜੀ, ਕੋਈ ਬਣਦਾ ਮੁਆਵਜ਼ਾ ਦਿੱਤਾ ਜਾਵੇ ਜ਼ਿਮੀਂਦਾਰ ਨੂੰ, ਇੰਨਾ ਨੁਕਸਾਨ ਹੋਇਆ, ਕੁਛ ਨਾ ਕੁਛ ਤਾਂ ਉਹਦੀ ਭਰਪਾਈ ਹੋਵੇ।
ਘੱਗਰ ਦਾ ਹੱਲ ਹੋਣਾ ਚਾਹੀਦਾ ਤੁਹਾਡੇ।
ਘੱਗਰ ਦਾ ਹੱਲ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ ਜੀ, ਕੋਈ ਬੰਦ ਲੱਗਣਾ ਚਾਹੀਦਾ ਇੱਥੇ ਪਿੰਡ ਦੇ ਨੇੜੇ ਤਾਂ ਕਿ ਪਾਣੀ ਨਾ ਆਵੇ, ਪਿੰਡ ਨੂੰ ਨੁਕਸਾਨ ਨਾ ਹੋਵੇ, ਫਸਲਾਂ ਨੂੰ ਨੁਕਸਾਨ ਨਾ ਹੋਵੇ।
ਠੀਕ।
ਹਾਂਜੀ।
ਇਹ ਤਾਂ ਸਾਰੀ ਨੁਕਸਾਨ 'ਚ ਹੀ ਜਾਊਗੀ। ਇਸ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਸਰਕਾਰ ਲੋਕਾਂ ਨੂੰ ਘੱਟੋ ਘੱਟ 50-60 ਹਜ਼ਾਰ ਰੁਪਏ ਏਕੜ ਦੇ ਪ੍ਰਤੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਉਹ ਬਹੁਤ ਜਲਦੀ ਦਿੱਤਾ ਜਾਵੇ। ਲੇਕਿਨ ਜਿਹੜੀ ਬੁਨਿਆਦੀ ਸਹੂਲਤਾਂ ਨੇ ਐਟ ਏ ਟਾਈਮ ਜਿਨ੍ਹਾਂ ਦੀ ਜ਼ਰੂਰਤ ਆ, ਉਹਨਾਂ ਬਾਰੇ ਵੀ ਸਰਕਾਰ ਆ ਕੇ ਧਿਆਨ।
ਹੁਣ ਮੌਕੇ ਤੇ ਸਰਕਾਰ ਤੁਹਾਨੂੰ ਕਿੱਥੇ ਨਜ਼ਰ ਆ ਰਹੀ ਹੈ? ਤੁਸੀਂ ਆਏ ਹੋ ਅੱਜ ਇੱਥੇ ਦੇਖਣ।
ਨਹੀਂ, ਮੌਕੇ 'ਤੇ ਸਰਕਾਰ ਤਾਂ ਹੈ ਹੀ ਨਹੀਂ। ਰਸਤੇ ਦਾ ਦੇਖੋ ਸਾਰੇ ਦਾ ਬੁਰਾ ਹਾਲ ਆ ਸੜਕ ਦਾ। ਲੋਕਲ ਐਮਐਲਏ ਸੀ ਉਰੇ, ਇਹ 1 ਕਿਲੋਮੀਟਰ ਦੇ ਐਮਐਲਏ ਦਾ ਘਰ ਆ ਉਰੇ। 4 ਸਾਲ ਅੱਜ ਦਾ ਉਹ ਗੱਲਾਂ ਕਰ ਰਿਹਾ, 4 ਸਾਲ ਪਹਿਲਾਂ ਵੀ ਤਾਂ ਉਰੇ ਹੀ ਸੀ ਨਾ। 4 ਸਾਲ ਚ ਉਹਨੇ ਕੀ ਕੀਤਾ? ਇੱਕ ਸੜਕ ਰੋਡ ਜੰਗੀਰ ਤੋਂ 1 ਕਿਲੋਮੀਟਰ ਦੀ ਸੀ ਸਾਡੀ, ਉਹ ਸੜਕ ਉਹ ਵੀ ਉਹਦੇ ਘਰ ਦੇ ਨਾਲ ਆ ਬਿਲਕੁਲ। ਉਹ 3 ਸਾਲ ਉਸ ਸੜਕ ਨੂੰ ਟੁੱਟੀ ਨੂੰ ਹੋ ਗਏ, ਉਹ ਸੜਕ ਅੱਜ ਤੱਕ ਨਹੀਂ ਉਹ ਬਣਾ ਸਕਿਆ।
ਪਰ ਹੁਣ ਮੌਕੇ ਤੇ ਜਿਹੜਾ ਪ੍ਰਸ਼ਾਸਨ ਹੈ, ਤੁਸੀਂ ਦੇਖ ਰਹੇ ਹੋ ਆ ਪੁਲ ਦੇ ਕੋਲੋਂ ਵੀ ਕਿਨਾਰੇ ਜਿਹੜੇ ਨੇ ਧੱਸ ਗਏ ਨੇ। ਹੁਣ ਤੁਸੀਂ ਆਣ ਕੇ ਦੇਖਿਆ ਹਾਲਾਤ, ਪ੍ਰਸ਼ਾਸਨ ਨਜ਼ਰ ਆਇਆ ਤੁਹਾਨੂੰ ਕਿਤੇ?
ਨਹੀਂ, ਕਿਤੇ ਨਹੀਂ, ਹਲੇ ਕੋਈ ਪ੍ਰਸ਼ਾਸਨ ਨੇ ਉਹਦੇ ਕੰਮ ਨਹੀਂ ਕੀਤਾ। ਕੋਈ ਆ ਕੇ ਪੱਥਰ ਦਾ, ਕੋਈ ਬੋਰੀ ਦਾ, ਲੋਕਾਂ ਨੂੰ ਜਿਹੜੀ ਚਲੋ ਬੁਨਿਆਦੀ ਮਾੜੀ ਮੋਟੀ ਸਹੂਲਤਾਂ ਨੇ ਉਹ ਤਾਂ ਦੇਣ, ਉਹ ਤਾਂ ਸਰਕਾਰ ਦਾ ਫਰਜ਼ ਬਣਦਾ।
ਠੀਕ ਹੈ ਜੀ, ਮਤਲਬ ਖੇਤਾਂ 'ਚ ਨੁਕਸਾਨ ਆ ਜੀ, ਖੇਤਾਂ 'ਚ ਜ਼ਿਆਦਾ ਪਾਣੀ ਹੈ।
ਤੇ ਪ੍ਰਸ਼ਾਸਨ ਦੇ ਪ੍ਰਬੰਧ ਕਿਵੇਂ ਦੇ ਲੱਗੇ ਨੇ?
ਪ੍ਰਸ਼ਾਸਨ ਅਸੀਂ ਆਪ ਲਿਆਈ ਹੁਣ ਥੈਲੇ, ਆਪ ਲਾਉਣ ਲੱਗ ਰਹੇ ਨੇ ਮੁੰਡੇ, ਉਹ ਆਪ ਲਾਏ ਨੇ।
ਪ੍ਰਸ਼ਾਸਨ ਵੱਲੋਂ ਕੋਈ ਕੰਮ ਕੀਤਾ ਜਾ ਰਿਹਾ?
ਹਾਂ ਜੀ, ਬਸ
ਦੱਸੋ, ਕੋਈ ਕਰਿਆ, ਕੋਈ ਕੰਮ ਉਹਨਾਂ ਨੇ ਆਇਆ?
ਹਾਂ, ਕੁਛ ਨਹੀਂ, ਹਾਲੇ ਤੱਕ ਕੁਛ ਨਹੀਂ ਆਇਆ ਜੀ, ਕੁਛ ਨਹੀਂ ਆਇਆ ਹਾਲੇ ਤੱਕ।
ਗਏ ਆ ਜਾਂ ਕੋਈ ਪ੍ਰੋਵਾਈਡ ਕਰਵਾਈ ਗਈ ਕਿ ਨਹੀਂ? ਪਰ ਮੌਕੇ ਤੇ ਤਹਿਸੀਲਦਾਰ ਸਾਹਿਬ ਆਏ ਸੀ, ਉਹ ਤਾਂ ਕਹਿੰਦੇ ਸਾਡੇ ਕੋਲ ਥੈਲੇ ਪ੍ਰਬੰਧ ਜਿਹੜੇ ਅਸੀਂ ਆਪ ਕਰਵਾ ਰਹੇ ਹਾਂ।
ਹਾਲੇ ਤੱਕ ਤਾਂ ਕੁਛ ਪਹੁੰਚੇ ਨਹੀਂ ਇੱਥੇ ਤੱਕ, ਅਸੀਂ ਆਪ ਲੈ ਕੇ ਆਏ ਹਾਂ ਆਪਦੇ।
ਕੀ ਗੁਜ਼ਾਰੇ ਬਾਰੇ?
ਬਸ ਸਰਕਾਰ
ਦੱਸੋ ਜਿਹੜੀ ਚੰਗੀ ਆ, ਮਾੜੀ ਕੀ ਆ?
ਨਾਕਾਮ ਹੈ ਜੀ ਸਰਕਾਰ।
ਪਰਸੋਂ ਮੀਟਿੰਗ ਹੋਈ ਹੈ, ਸਰਕਾਰ ਨੂੰ ਡਟ ਕੇ ਉਹਦੇ ਵਿੱਚ ਘੇਰਿਆ ਵੀ ਸਰਕਾਰ ਹੈ ਕਿੱਥੇ ਆ, ਸਰਕਾਰ ਨਜ਼ਰ ਕਿਉਂ ਨਹੀਂ ਆਉਂਦੀ? ਇਹ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਬਣਦੀਆਂ ਨੇ ਲੋਕਾਂ ਦੀ ਹਿਫਾਜ਼ਤ ਕਰਨਾ। ਮੈਂ ਕਈ ਵਾਰ ਇਹ ਗੱਲ ਕਹਿੰਦਾ ਕਿ ਸਰਕਾਰ ਮਾਈ ਬਾਪ ਆ ਪਬਲਿਕ ਦੀ। ਜਦੋਂ ਵੋਟਾਂ ਲੈਂਦੇ ਨੇ ਉਦੋਂ ਹਰ ਵਾਅਦਾ ਕਰਦੇ ਨੇ। ਅੱਜ ਕਿੱਥੇ ਚਲੇ ਗਏ ਸਰਕਾਰ ਜਿਹੜੀ ਅੱਜ ਕਿਤੇ ਨਜ਼ਰ ਹੀ ਨਹੀਂ ਆਉਂਦੀ? ਅੱਜ ਫੋਟੋਆਂ ਤੋਂ ਬਗੈਰ ਤੁਸੀਂ ਦੱਸ ਦਿਓ ਕਿਤੇ ਪ੍ਰੈਸ ਵਾਲੇ ਵੀਰ ਵੀ ਕਿੱਥੇ ਕਿਤੇ ਜਾ ਕੇ ਦਿਖਦੇ ਆ ਕਿਤੇ? ਕੋਈ ਸ਼ੈ ਨਹੀਂ ਯਾਰ ਉਹਨਾਂ ਕੋਲੇ। ਹੁਣ ਇਹ ਗੱਲ ਕੱਲ ਸਾਡੀ ਡਿਬੇਟ ਇੱਕ ਸਾਡੇ ਉੱਤੇ ਕਹਿੰਦੇ 8 ਲੱਖ ਥੈਲਾ ਦੇਤਾ ਉੱਥੇ। ਕਿਤੇ ਉਹ ਉਹਨਾਂ ਲੋਕਾਂ ਨੂੰ ਅਸੀਂ ਪੁੱਛਿਆ, ਕਹਿੰਦੇ ਨੇ ਇੱਕ ਥੈਲਾ ਨਹੀਂ ਸਾਡੇ ਕੋਲੇ ਆਇਆ, ਨਾ ਕੋਈ ਭਰਨ ਵਾਲਾ ਆਇਆ, ਨਾ ਖਾਲੀ ਆਇਆ, ਨਾ ਕੁਝ ਆਇਆ। ਸਿਰਫ ਸਰਕਾਰ ਕੇਵਲ ਤੇ ਕੇਵਲ ਪ੍ਰੈਸ ਦੇ ਵਿੱਚ ਨਜ਼ਰ ਆਉਂਦੀ ਹੈ, ਹੋਰ ਕਿਤੇ ਨਜ਼ਰ ਨਹੀਂ ਆਉਂਦੀ। ਹੱਦ ਤੋਂ ਵੱਧ ਫੇਲ ਸਰਕਾਰ ਹੋਈ ਹੈ ਜਿਹੜੀ ਇਹ।
ਕੀ ਲੋਕ ਇਹਨਾਂ ਦੇ ਪਿੰਡਾਂ 'ਚ ਵੜਨ?
ਆਉਣ ਵਾਲੇ ਸਮੇਂ ਤੁਸੀਂ ਆਪ ਵੇਖੋਗੇ, ਤੁਹਾਡੇ ਚੈਨਲ ਵਿਖਾਣਗੇ ਵੀ ਕਿਵੇਂ ਭੱਜਦੇ ਨੇ ਅੱਗੇ ਲਾ ਕੇ ਜੁੱਤੀਆਂ, ਨਾ ਭੱਜੇ ਤਾਂ ਕਿ ਉਹ ਲੋਕਾਂ ਨੇ ਇਹਨਾਂ ਦੇ ਮਗਰ ਚੜ ਜਾਣਾ ਰੋੜੇ ਲੈ ਕੇ ਵੀ ਅਸੀਂ ਉਦੋਂ ਕਿੱਥੇ ਹੱਜ ਤੁਸੀਂ ਜਦੋਂ ਅਸੀਂ ਡੁੱਬ ਰਹੇ ਸਾਂ, ਅਸੀਂ ਮਰ ਰਹੇ ਸਾਂ। ਵੇਖੋ, ਉਹਨੇ ਆਵਾਜ਼ ਉਠਾਈ, ਚੰਗਾ ਕੀਤਾ, ਪਰ 3.5 ਸਾਲ ਉਹ ਵੀ ਕਿਤੇ ਨਹੀਂ ਨਜ਼ਰ ਆਇਆ। 3.5 ਸਾਲ ਕਿੱਥੇ ਰਿਹਾ? ਮਾਈਨਿੰਗ ਦੇ ਉੱਤੇ ਉਹਨਾਂ ਨੇ ਆਪਣੇ ਬੰਦੇ ਬੋਲ ਰਹੇ ਨੇ, ਉਹ ਕ੍ਰਿਸ਼ਨ ਕੁਮਾਰ ਦੀਆਂ ਸਿਫਤਾਂ ਕਰ ਰਹੇ ਨੇ ਵੀ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਨਹੀਂ ਕਰਨ ਦਿੱਤੀ ਕਿਸੇ ਨੂੰ। ਜੇ ਕੋਈ ਵਿਰੋਧ ਕਰਦਾ ਤਾਂ ਇਹੋ ਜਿਹੀਆਂ ਗੱਲਾਂ ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ। ਪਰ ਮੈਂ ਕਹਿੰਦਾ 3.5 ਸਾਲਾਂ ਦੇ ਵਿੱਚ ਕਿਸਾਨ ਯੂਨੀਅਨਾਂ ਨੂੰ ਇਹਨੇ ਬਰਬਾਦ ਕਰਨ ਦਾ ਯਤਨ ਕੀਤਾ, ਗੱਲ ਉਠਾਉਣ ਨਹੀਂ ਦਿੱਤੀ। ਜਿੱਦਣ ਇੱਥੇ ਦੋਵੇਂ ਮੋਰਚੇ ਉਠਾਏ ਨੇ ਇਹਨੇ ਭਗਵੰਤ ਮਾਨ ਨੇ, ਉਸ ਦਿਨ ਇਹਨਾਂ ਨੂੰ ਰਿਜ਼ਾਈਨ ਕਰ ਦੇਣੇ ਚਾਹੀਦੇ ਹਨ। ਮੈਂ ਨਾ ਏਡਾ ਸਖਤ ਨਾ ਬੋਲਦੇ ਬੇਸ਼ੱਕ, ਆਂਦੇ ਆ ਭਾਈ ਤੁਹਾਡੀ ਸਰਕਾਰ ਆ, ਚੁੱਕੋ, ਹੀ ਐਮਐਲਏ ਤੋਂ ਅਸਤੀਫਾ ਦਿੰਦੇ ਆ ਸਾਰੇ ਐਮਐਲਏ। ਇੱਕ ਦੀ ਮੈਂ ਗੱਲ ਕਰਦਾ ਟੋਟਲ। ਉਸ ਤੋਂ ਬਾਅਦ ਲੈਂਡ ਪੂਲਿੰਗ ਆ ਗਈ। ਲੈਂਡ ਪੂਲਿੰਗ ਦੇ ਉੱਤੇ ਕਿਸਾਨ ਯੂਨੀਅਨ ਨੇ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਉੱਥੇ ਵੀ ਆਓ, ਉੱਥੇ ਗੱਲ ਕਰੋ। ਕੱਲੀ ਇਹ ਪਾਰਟੀ ਨਹੀਂ ਪਹੁੰਚੀ, ਸਾਰੇ ਪਹੁੰਚੇ ਔਰ ਡਟ ਕੇ ਇਹਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਵਾਪਸ ਮੁੜਨਾ ਪਿਆ। ਉਦੋਂ ਦਾ ਪਰਸੋਂ ਮੀਟਿੰਗ ਹੋਈ ਹੈ, ਸਰਕਾਰ ਨੂੰ ਡਟ ਕੇ ਉਹਦੇ ਵਿੱਚ ਘੇਰਿਆ ਵੀ ਸਰਕਾਰ ਹੈ ਕਿੱਥੇ ਆ, ਸਰਕਾਰ ਨਜ਼ਰ ਕਿਉਂ ਨਹੀਂ ਆਉਂਦੀ? ਇਹ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਬਣਦੀਆਂ ਨੇ ਲੋਕਾਂ ਦੀ ਹਿਫਾਜ਼ਤ ਕਰਨਾ। ਮੈਂ ਕਈ ਵਾਰ ਇਹ ਗੱਲ ਕਹਿੰਦਾ ਕਿ ਸਰਕਾਰ ਮਾਈ ਬਾਪ ਆ ਪਬਲਿਕ ਦੀ। ਜਦੋਂ ਵੋਟਾਂ ਲੈਂਦੇ ਨੇ ਉਦੋਂ ਹਰ ਵਾਅਦਾ ਕਰਦੇ ਨੇ। ਅੱਜ ਕਿੱਥੇ ਚਲੇ ਗਏ ਸਰਕਾਰ ਜਿਹੜੀ ਅੱਜ ਕਿਤੇ ਨਜ਼ਰ ਹੀ ਨਹੀਂ ਆਉਂਦੀ? ਅੱਜ ਫੋਟੋਆਂ ਤੋਂ ਬਗੈਰ ਤੁਸੀਂ ਦੱਸ ਦਿਓ ਕਿਤੇ ਪ੍ਰੈਸ ਵਾਲੇ ਵੀਰ ਵੀ ਕਿੱਥੇ ਕਿਤੇ ਜਾ ਕੇ ਦਿਖਦੇ ਆ ਕਿਤੇ? ਕੋਈ ਸ਼ੈ ਨਹੀਂ ਯਾਰ ਉਹਨਾਂ ਕੋਲੇ। ਹੁਣ ਇਹ ਗੱਲ ਕੱਲ ਸਾਡੀ ਡਿਬੇਟ ਇੱਕ ਸਾਡੇ ਉੱਤੇ ਕਹਿੰਦੇ 8 ਲੱਖ ਥੈਲਾ ਦੇਤਾ ਉੱਥੇ। ਕਿਤੇ ਉਹ ਉਹਨਾਂ ਲੋਕਾਂ ਨੂੰ ਅਸੀਂ ਪੁੱਛਿਆ, ਕਹਿੰਦੇ ਨੇ ਇੱਕ ਥੈਲਾ ਨਹੀਂ ਸਾਡੇ ਕੋਲੇ ਆਇਆ, ਨਾ ਕੋਈ ਭਰਨ ਵਾਲਾ ਆਇਆ, ਨਾ ਖਾਲੀ ਆਇਆ, ਨਾ ਕੁਝ ਆਇਆ। ਸਿਰਫ ਸਰਕਾਰ ਕੇਵਲ ਤੇ ਕੇਵਲ ਪ੍ਰੈਸ ਦੇ ਵਿੱਚ ਨਜ਼ਰ ਆਉਂਦੀ ਹੈ, ਹੋਰ ਕਿਤੇ ਨਜ਼ਰ ਨਹੀਂ ਆਉਂਦੀ। ਹੱਦ ਤੋਂ ਵੱਧ ਫੇਲ ਸਰਕਾਰ ਹੋਈ ਹੈ ਜਿਹੜੀ ਇਹ।
ਕੀ ਲੋਕੀ ਇਹਨਾਂ ਦੇ ਪਿੰਡਾਂ 'ਚ ਵੜਨ?
ਆਉਣ ਵਾਲੇ ਸਮੇਂ ਤੁਸੀਂ ਆਪ ਵੇਖੋਗੇ, ਤੁਹਾਡੇ ਚੈਨਲ ਵਿਖਾਣਗੇ ਵੀ ਕਿਵੇਂ ਭੱਜਦੇ ਨੇ ਅੱਗੇ ਲਾਹ ਕੇ ਜੁੱਤੀਆਂ, ਨਾ ਭੱਜੇ ਤਾਂ ਕਿ ਉਹ ਲੋਕਾਂ ਨੇ ਇਹਨਾਂ ਦੇ ਮਗਰ ਚੜ੍ਹ ਜਾਣਾ ਰੋੜੇ ਲੈ ਕੇ ਵੀ ਅਸੀਂ ਉਦੋਂ ਕਿੱਥੇ ਹੱਜ ਤੁਸੀਂ ਜਦੋਂ ਅਸੀਂ ਡੁੱਬ ਰਹੇ ਸਾਂ, ਅਸੀਂ ਮਰ ਰਹੇ ਸਾਂ। ਵੇਖੋ, ਉਹਨੇ ਆਵਾਜ਼ ਉਠਾਈ, ਚੰਗਾ ਕੀਤਾ ਹੈ, ਪਰ 3.5 ਸਾਲ ਉਹ ਵੀ ਕਿਤੇ ਨਹੀਂ ਨਜ਼ਰ ਆਇਆ। 3.5 ਸਾਲ ਕਿੱਥੇ ਰਿਹਾ? ਮਾਈਨਿੰਗ ਦੇ ਉੱਤੇ ਉਹਨਾਂ ਨੇ ਆਪਣੇ ਬੰਦੇ ਬੋਲ ਰਹੇ ਨੇ, ਉਹ ਕ੍ਰਿਸ਼ਨ ਕੁਮਾਰ ਦੀਆਂ ਸਿਫਤਾਂ ਕਰ ਰਹੇ ਨੇ ਵੀ ਕ੍ਰਿਸ਼ਨ ਕੁਮਾਰ ਨੇ ਮਾਈਨਿੰਗ ਨਹੀਂ ਕਰਨ ਦਿੱਤੀ ਕਿਸੇ ਨੂੰ। ਜੇ ਕੋਈ ਵਿਰੋਧ ਕਰਦਾ ਤਾਂ ਇਹੋ ਜਿਹੀਆਂ ਗੱਲਾਂ ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ। ਪਰ ਮੈਂ ਕਹਿੰਦਾ 3.5 ਸਾਲਾਂ ਦੇ ਵਿੱਚ ਕਿਸਾਨ ਯੂਨੀਅਨਾਂ ਨੂੰ ਇਹਨੇ ਬਰਬਾਦ ਕਰਨ ਦਾ ਯਤਨ ਕੀਤਾ, ਗੱਲ ਉਠਾਉਣ ਨਹੀਂ ਦਿੱਤੀ। ਜਿੱਦਣ ਇੱਥੇ ਦੋਵੇਂ ਮੋਰਚੇ ਉਠਾਏ ਨੇ ਇਹਨੇ ਭਗਵੰਤ ਮਾਨ ਨੇ, ਉਸ ਦਿਨ ਇਹਨਾਂ ਨੂੰ ਰਿਜ਼ਾਈਨ ਕਰ ਦੇਣੇ ਚਾਹੀਦੇ ਹਨ। ਮੈਂ ਨਾ ਐਡਾ ਸਖਤ ਨਾ ਬੋਲਦੇ ਬੇਸ਼ੱਕ, ਆਂਦੇ ਆ ਭਈ ਤੁਹਾਡੀ ਸਰਕਾਰ ਆ, ਚੁੱਕੋ, ਹੀ ਐਮਐਲਏ ਤੋਂ ਅਸਤੀਫਾ ਦਿੰਦੇ ਆ ਸਾਰੇ ਐਮਐਲਏ, ਇੱਕ ਦੀ ਮੈਂ ਗੱਲ ਕਰਦਾ ਟੋਟਲ। ਉਸ ਤੋਂ ਬਾਅਦ ਲੈਂਡ ਪੂਲਿੰਗ ਆ ਗਈ। ਲੈਂਡ ਪੂਲਿੰਗ ਦੇ ਉੱਤੇ ਕਿਸਾਨ ਯੂਨੀਅਨ ਨੇ ਸਾਰੀਆਂ ਜਥੇਬੰਦੀਆਂ ਨੂੰ ਸੱਦਿਆ ਉੱਥੇ ਵੀ ਆਓ, ਉੱਥੇ ਗੱਲ ਕਰੋ। ਕੱਲੀ ਇਹ ਆਪਣਾ ਪਾਰਟੀ ਨਹੀਂ ਪਹੁੰਚੀ, ਸਾਰੇ ਪਹੁੰਚੇ ਔਰ ਡਟ ਕੇ ਇਹਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਵਾਪਸ ਮੁੜਨਾ ਪਿਆ ਉਦੋਂ।
ਜੀ, ਆ ਹੁਣੇ ਪਟਿਆਲਾ ਤਹਿਸੀਲਦਾਰ ਸਾਹਿਬ ਆ ਕਹਿ ਕੇ ਗਏ ਆ ਕਿ ਅਸੀਂ ਜਿਹੜਾ ਲੇਬਰ ਦਾ ਪ੍ਰਬੰਧ ਤੇ ਬੈਗਾਂ ਦਾ ਪ੍ਰਬੰਧ ਅਸੀਂ ਕਰਵਾ ਚੁੱਕੇ ਆ ਤੇ ਕੰਮ ਜਿਹੜਾ ਸਾਡਾ ਮਹਿਕਮਾ ਜਿਹੜਾ ਕਹਿੰਦੇ ਕਰ ਰਿਹਾ, ਪਰ ਜਿਹੜੀ ਉਹ ਸੱਚਾਈ ਨਹੀਂ ਹੈ। ਆ ਸਾਡਾ ਪ੍ਰਾਈਵੇਟ ਜਿਹੜਾ ਪਲਾਟ ਆ, ਇਹਦੇ 'ਚ ਅਸੀਂ ਮਿੱਟੀ ਪੈਸੇ ਲਾ ਕੇ ਪਵਾਈ ਹੋਈ ਸੀ, ਪਰ ਅਸੀਂ ਖਤਰੇ ਨੂੰ ਦੇਖਦੇ ਹੋਏ ਸਾਰੇ ਪਿੰਡ ਦੇ ਨੌਜਵਾਨ ਮੇਰੇ ਵੀਰ ਆਪ ਬੈਗ ਲਿਆ ਕੇ ਆ ਪ੍ਰਾਈਵੇਟ ਜਿਹੜੇ ਮਿੱਟੀ ਪਾਈ ਹੋਈ ਸਾਡੀ ਆ, ਮੇਰਾ ਹੀ ਪਲਾਟ ਆ, ਮੈਂ ਇਹਦੇ ਚੋਂ ਮੈਂ ਇਹਨਾਂ ਨੂੰ ਕਿਹਾ ਨੌਜਵਾਨਾਂ ਨੂੰ ਵੀ ਤੁਸੀਂ ਆਪਾਂ ਜਿਹੜਾ ਆਪਣਾ ਪ੍ਰਬੰਧ ਆ, ਜਿਹੜਾ ਪੁਲ ਆ, ਇਹ ਬੜਾ ਔਖਾ ਬਣਦਾ, ਵੀ ਆਪਾਂ ਇਹਦੀ ਜਿਹੜੀ ਸਾਂਭ ਸੰਭਾਲ ਆਪ ਕਰ ਲਈਏ। ਪ੍ਰਸ਼ਾਸਨ ਵੱਲੋਂ ਬਿਲਕੁਲ ਵੀ ਕੋਈ ਜਿਹੜਾ ਹੈ ਕਿ ਸਾਡੀ ਕੋਈ ਮਦਦ ਨਹੀਂ, ਨਾ ਹਾਲੇ ਤੱਕ ਕੋਈ ਬੈਗ ਪਹੁੰਚਿਆ, ਨਾ ਕੋਈ ਖਰਚੇ ਵਾਸਤੇ, ਨਾ ਕੋਈ ਮਿੱਟੀ, ਕੁਛ ਨਹੀਂ। ਬਿਲਕੁਲ ਇਹ ਜਿਹੜੀਆਂ ਅਫਵਾਹਾਂ, ਇਹ ਝੂਠੀਆਂ ਗੱਲਾਂ ਜੀ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ 3 ਸਤੰਬਰ ਤਕਰੀਬਨ 10:30 11 ਵਜੇ ਮੈਂ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਜੀ ਪਾਣੀ ਦਾ ਜਿਹੜਾ ਲੈਵਲ ਹੈਗਾ, ਅਸੀਂ ਸਰਾਲਾ ਹੈਡ ਤੇ ਖੜ੍ਹੇ ਹਾਂ, ਕਾਫੀ ਜ਼ਿਆਦਾ ਇਨਕਰੀਜ਼ਡ ਹੈਗਾ ਤੇ ਪਿੱਛੇ ਕੰਟੀਨਿਊਸ ਰੇਨ ਕਰਕੇ ਕਾਫੀ ਪਾਣੀ ਹੋਰ ਵਧ ਰਿਹਾ ਹੈਗਾ। ਤਾਂ ਮੇਰੀ ਬੇਨਤੀ ਹੈਗੀ ਜਿਹੜੇ ਜਿਹੜੇ ਪਿੰਡ ਹੈਗੇ ਜੋ ਨਾਲ ਲੱਗਦੇ ਹੈਗੇ ਜਾਂ ਜਿੱਥੇ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ, ਉਹਨੂੰ ਐਂਟੀਸਿਪੇਟ ਕਰਦੇ ਹੋਏ ਅਸੀਂ ਅਲਰਟ ਵੀ ਜਾਰੀ ਕੀਤਾ ਹੈਗਾ। ਕੁਝ ਪਿੰਡਾਂ 'ਚ ਜੋ ਐਸਡੀਐਮ ਸਾਹਿਬ ਆਪਣੇ ਆਪਣੇ ਏਰੀਆ ਵਿੱਚ ਦੱਸ ਵੀ ਰਹੇ ਹੈਗੇ ਸਪੈਸੀਫਿਕਲੀ ਜਿੱਥੇ ਇਵੈਕੂਏਸ਼ਨ ਦੀ ਲੋੜ ਪੈ ਸਕਦੀ ਹੈਗੀ, ਉਹਨਾਂ ਨੂੰ ਐਡਵਾਂਸ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੀ ਇਵੈਕੂਏਟ ਕਰਾ ਸਕੀਏ। ਤੇ ਮੇਰੀ ਬੇਨਤੀ ਹੈਗੀ ਕਿ ਜੇ ਉਹ ਵੀ ਇਨਫੋਰਮੇਸ਼ਨ ਤੁਹਾਡੇ ਕੋਲ ਆਂਦੀ ਹੈਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਬਾਰਿਸ਼ ਕਰਕੇ, ਤਾਂ ਕਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਖਾਰ ਪੈ ਰਹੀ ਹੈ ਜਾਂ ਬ੍ਰੀਚ ਦੀ ਸੰਭਾਵਨਾ ਹੈਗੀ, ਤਾਂ ਉਹ ਤੁਰੰਤ photo, video, time stamp, location ਦੇ ਨਾਲ ਸਾਡੇ ਨਾਲ ਸਾਂਝਾ ਕਰੋ ਤਾਂ ਕਿ ਕੋਈ ਵੀ ਮੇਜਰ ਡੈਮੇਜ ਤੋਂ ਅਸੀਂ ਬਚ ਸਕੀਏ। ਨਾਲ ਹੀ ਨਾਲ ਸਿਰਫ ਉਹ ਪਿੰਡ ਜਿੱਥੇ ਅਸੀਂ ਅਲਰਟ ਜਾਰੀ ਕਰ ਰਹੇ ਹਾਂ, ਅਲਰਟ ਵੀ ਦੋ ਤਰੀਕੇ ਦੇ ਹੈਗੇ, ਇੱਕ ਜਿੱਥੇ ਅਸੀਂ ਇਹ ਦੱਸ ਰਹੇ ਹਾਂ ਕਿ ਜੀ ਇੰਨੇ ਟਾਈਮ ਤੱਕ ਪਾਣੀ ਆ ਸਕਦਾ ਹੈ ਔਰ ਕੁਝ ਥੋੜੇ ਜਿਹੇ ਪਿੰਡ ਇਹੋ ਜਿਹੇ ਦੇ ਹੈਗੇ, ਚਾਹੇ ਉਹ ਘਨੌਰ ਏਰੀਆ ਦੇ ਹੋ, ਅੱਗੇ ਇੱਕ ਦੋ ਦੇਵੀਗੜ੍ਹ ਏਰੀਆ ਦੇ, ਉਹ ਸਪੈਸੀਫਿਕ ਅਸੀਂ ਆਪਣੇ ਅਲਰਟਸ ਵਿੱਚ ਵੀ ਲਿਖ ਰਹੇ ਹਾਂ ਔਰ ਅਨਾਉਂਸਮੈਂਟਸ ਵੀ ਲੋਕਲੀ ਕਰਾ ਰਹੇ ਹਾਂ। ਤੇ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਤੇ ਸਾਰਿਆਂ ਨਾਲ ਸਾਡਾ ਤਾਲਮੇਲ ਹੈ, ਗਰਾਊਂਡ ਲੈਵਲ ਤੇ ਟੀਮਸ ਵੀ ਉੱਥੇ ਹੈਗੀ। ਤਾਂ ਸਿਰਫ ਉਨ ਪਿੰਡਾਂ ਨੂੰ ਮੇਰੀ ਬੇਨਤੀ ਹੈਗੀ ਕਿ ਉਹ ਟਾਈਮ ਸਿਰ ਇਵੈਕੂਏਸ਼ਨ ਵਾਸਤੇ ਸਾਡੇ ਰਿਲੀਫ ਸੈਂਟਰਸ ਬਣੇ ਹੋਏ ਹੈ, ਉੱਥੇ ਆ ਜਾਣ। ਤੇ ਰੈਸਟ ਵਾਸਤੇ ਇੱਕੋ ਹੀ ਬੇਨਤੀ ਹੈਗੀ ਕਿ ਜੀ ਮੈਂ ਪੂਰੇ ਰਸਤੇ ਦੇਖ ਰਹੀ ਸੀਗੀ, ਜਿੱਥੇ ਇੱਥੇ ਨਹਿਰ ਹੈਗੇ ਜਾਂ ਕੋਈ ਦਰਿਆ ਲੱਗਦੀ ਹੈਗੀ, ਸਭ ਦਾ ਪਾਣੀ ਉਫਾਨ ਤੇ ਹੈਗਾ ਔਰ ਕਈ ਵਾਰੀ ਬਰਸਾਤੀ ਮੌਸਮ ਤੇ ਪੈਰ ਫਿਸਲਣ ਕਾਰਨ ਔਰ ਕੁਝ ਵੀ ਆਪਦਾ ਕਿਸੇ ਸਮੇਂ ਆ ਸਕਦੀ ਹੈ, ਤਾਂ ਸਾਰਿਆਂ ਨੂੰ ਬੇਨਤੀ ਹੈਗੀ ਕਿ ਨਦੀਆਂ ਦੇ ਕਿਨਾਰੇ ਬਿਲਕੁਲ ਨਾ ਜਾਣ। ਜਿੱਥੇ ਡਰੇਨਸ ਹੈਗੀ ਜਾਂ ਕੁਝ ਵੀ ਹੈਗੀ, ਉੱਥੇ ਖੜ ਕੇ ਫੋਟੋ ਸੈਲਫੀ ਨਾ ਲੈਣ। ਤੁਹਾਡੇ ਧਿਆਨ ਵਿੱਚ ਕੁਝ ਵੀ ਆਂਦਾ ਹੈਗਾ ਕਿ ਜਿਹਦੇ ਕਰਕੇ ਕੋਈ ਹਾਦਸਾ ਹੋ ਸਕਦਾ ਹੈ, ਉਹ ਇਮੀਡੀਏਟਲੀ ਸਾਡੇ ਧਿਆਨ ਵਿੱਚ ਲਾਇਆ ਜਾਵੇ। ਤੇ ਸਾਰੇ ਐਸਡੀਐਮਸ ਦੇ ਤੇ ਬਾਕੀ ਟੀਮਾਂ ਦੇ ਸਾਡੇ ਨੰਬਰ ਫਲੈਸ਼ ਤੇ ਹੈਗੇ, ਕਾਈਂਡਲੀ ਕੋਈ ਵੀ।